ਸਾਹਿਬ ਜੀਓ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰਿ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰਿ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬਿਨਤੀ ਕਰਹਿ, ਲੇਹੁ ਪ੍ਰਭੂ ਲੜ ਲਾਏ। ਜੋ ਹਰਿ ਕੰਤ ਮਿਲਾਈਆਂ, ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰਿ ਸਰਣਾਏ। ਅਸੂ ਸੁਖੀ ਵਸੰਦੀਆਂ, ਜਿਨ੍ਹਾਂ ਮਇਆ ਹਰਿ ਰਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰਿ ਸਰਣਾਏ। ਅਸੂ ਸੁਖੀ ਵਸੰਦੀਆਂ, ਜਿਨ੍ਹਾਂ ਮਇਆ ਹਰਿ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੈ, ਅੱਜ ਅੱਸੂ ਦਾ ਮਹੀਨਾ ਹੈ ਤੇ ਅੱਜ ਨਾਲ ਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਵੀ ਹੈ। ਤੋ ਸਾਧ ਸੰਗਤ ਜੀ, ਇੱਥੇ ਅੱਸੂ ਦਾ ਮਹੀਨਾ ਦੇ ਵਿੱਚ ਪਾਤਸ਼ਾਹ ਜੀ ਪਿਆਰ ਦੀ ਗੱਲ ਕਰਦੇ ਨੇ, ਮੁਹੱਬਤ ਦੀ ਗੱਲ ਕਰਦੇ ਨੇ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਏ ਹਰਿ ਜਾਏ। ਮੇਰੇ ਅੰਦਰ ਬੇਸ਼ੱਕ ਪ੍ਰੇਮ ਦੇ ਉਛਾਲੇ ਪੈਂਦੇ ਨੇ, ਪਰ ਫਿਰ ਵੀ ਮੈਂ ਉਹਨਾਂ ਰੱਬ ਦੇ ਪਿਆਰਿਆਂ ਦੇ ਕੋਲੋਂ ਪੁੱਛਦਾ ਕਿ ਉਹ ਪਰਮਾਤਮਾ ਨੂੰ ਮਿਲਿਆ ਕਿਵੇਂ ਜਾਵੇ। ਦਰਅਸਲ ਇੱਕ ਪ੍ਰੇਮ ਹੀ ਸਾਧਨ ਹੈ ਵਾਹਿਗੁਰੂ ਪਰਮਾਤਮਾ ਦੇ ਨਾਲ ਮਿਲਣ ਦਾ।
ਸਾਧ ਸੰਗਤ ਜੀ, ਇਸ ਜਗਤ ਦੇ ਨਾਲ, ਸਮੁੱਚੇ ਸੰਸਾਰ ਦੇ ਨਾਲ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਹੁਤ ਸਾਰਾ ਪਿਆਰ ਕੀਤਾ ਹੈ, ਕਿਉਂਕਿ ਰਹਿਨੁਮਾ ਤੇ ਆਪ ਹਰ ਪੀਰੇ ਜਵਾਂ ਕੇ ਵਾਸਤੇ, ਬਾਇਸ ਰਹਿਮਤ ਜ਼ਮੀਂ ਔ ਆਸਮਾਂ ਕੇ ਵਾਸਤੇ। ਭਈ ਇਹ ਜ਼ਮੀਨ ਤੋਂ ਲੈ ਕੇ ਤੇ ਆਸਮਾਨ, ਆਸਮਾਨ ਦੇ ਕਲਾਵੇ ਵਿੱਚ ਕੋਟਾਨ ਕੋਟ ਬ੍ਰਹਿਮੰਡ ਆ ਜਾਂਦੇ ਨੇ। ਤੇ ਇਹ ਸਿਆਣਾ ਕਹਿੰਦਾ ਹੈ ਕਿ ਜ਼ਮੀਨ ਤੋਂ ਲੈ ਕੇ ਆਸਮਾਨ ਤੱਕ, ਭਾਵ ਕੋਟਾਨ ਕੋਟ ਬ੍ਰਹਿਮੰਡਾਂ ਨੂੰ ਪਿਆਰ ਕਰਦੇ ਨੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਔਰ ਸਾਰਿਆਂ ਦੀ ਰਹਿਨੁਮਾਈ ਕਰਦੇ ਨੇ, ਬੱਚਿਆਂ ਦੀ ਵੀ ਰਹਿਨੁਮਾਈ ਕਰਦੇ ਨੇ, ਜਵਾਨਾਂ ਦੀ ਵੀ, ਅਤੇ ਜਿਹੜਾ ਬੁਢਾਪਾ ਹੈ, ਬੁਢਾਪੇ ਦੀ ਵੀ ਰਹਿਨੁਮਾਈ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਪ ਕਰਦੇ ਹਨ। ਤੋ ਸਾਧ ਸੰਗਤ ਜੀ, ਇੱਥੇ ਪਿਆਰ ਦੀ ਗੱਲ ਕੀਤੀ ਹੈ। ਗੁਰੂ ਦੇ ਬਚਨ ਅਸੀਂ ਪਿਆਰ ਨਾਲ ਕਿਤਨੇ ਮੰਨਦੇ ਹਾਂ ਤੇ ਸਾਨੂੰ ਮੰਨਣੇ ਚਾਹੀਦੇ ਨੇ। ਇੱਕ ਵਾਰ ਦੀ ਗੱਲ ਹੈ ਸਾਧ ਸੰਗਤ ਜੀ, ਸ੍ਰੀ ਗੁਰੂ, ਸਾਧ ਸੰਗਤ ਚੁੱਪ ਦਾ ਦਾਨ ਬਖਸ਼ੋ। ਸਾਧ ਸੰਗਤ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸ ਇੱਕ ਸੇਵਕ ਸੇਵਾ ਕਰਦਾ ਸੀ। ਇੱਕ ਦਿਨ ਪਾਤਸ਼ਾਹ ਕਹਿਣ ਲੱਗੇ, ਭਾਈ ਗੁਰਮੁਖਾ, ਤੂੰ ਸੇਵਾ ਕਰੇਗਾ? ਕਹਿਣ ਲੱਗਾ, ਹਾਂ ਜੀ, ਕਰਾਂਗਾ। ਤਾਂ ਕਹਿਣ ਲੱਗੇ, ਅਸੀਂ ਤੈਨੂੰ ਇੱਕ ਕੰਮ ਭੇਜ ਰਹੇ ਹਾਂ ਤੇ ਅੰਮ੍ਰਿਤਸਰ ਤੋਂ ਬਾਹਰ ਹੈ ਉਹ ਕੰਮ, ਪਰ ਤੂੰ ਉਸ ਕੰਮ ਨੂੰ ਸਿਰੇ ਚੜ੍ਹਾ ਕੇ ਫਿਰ ਵਾਪਸ ਪਰਤਣਾ ਹੈ, ਰਾਹ ਦੇ ਵਿੱਚੋਂ ਵਾਪਸ ਨਾ ਆ ਜਾਈਂ। ਕਹਿਣ ਲੱਗਾ, ਜੀ ਸਤ ਬਚਨ, ਆਪ ਜੀ ਹੁਕਮ ਕਰੋ। ਸਤਿਗੁਰਾਂ ਨੇ ਉਸ ਨੂੰ ਕੰਮ ਦੱਸਿਆ, ਉਹ ਜਿਵੇਂ ਚੱਲਿਆ ਨਾ, ਅਜੇ ਅੰਮ੍ਰਿਤਸਰ ਤੋਂ ਬਾਹਰ ਨਹੀਂ ਸੀ ਨਿਕਲਿਆ ਤੇ ਇੱਕ ਬੰਦੇ ਨੇ ਆ ਕੇ ਸੁਨੇਹਾ ਦਿੱਤਾ ਕਿ ਤੇਰੇ ਪੁੱਤ ਦੀ ਮੌਤ ਹੋ ਗਈ ਹੈ, ਕਿਉਂਕਿ ਉਸ ਨੂੰ ਸੱਪ ਨੇ ਡਸ ਲਿਆ। ਕਮ ਸੇ ਕਮ ਸੰਸਕਾਰ ਕਰਕੇ ਤਾਂ ਚਲਾ ਜਾ। ਪਰ ਉਸਨੇ ਕਿਹਾ, ਨਹੀਂ, ਮੇਰੇ ਸਤਿਗੁਰ ਦੇ ਬਚਨ ਨੇ ਕਿ ਗੁਰਸਿੱਖਾ, ਵਾਪਸ ਨਹੀਂ ਪਰਤਣਾ, ਇਸ ਕੰਮ ਨੂੰ ਸਿਰੇ ਚੜ੍ਹਾ ਕੇ ਉਸ ਤੋਂ ਬਾਅਦ ਵਾਪਸ ਪਰਤਣਾ ਹੈ। ਗੁਰੂ ਦੇ ਬਚਨਾਂ ਦੇ ਨਾਲ ਕਿਤਨੀ ਮੁਹੱਬਤ ਹੈ, ਕਿਤਨਾ ਪਿਆਰ ਹੈ ਉਸ ਗੁਰਸਿੱਖ ਨੂੰ। ਉਹ ਕਹਿੰਦਾ ਹੈ, ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹਨ, ਉਹ ਆਪੇ ਸੰਸਕਾਰ ਕਰ ਲੈਣਗੇ, ਪਰ ਮੈਨੂੰ ਗੁਰੂ ਦੇ ਬਚਨਾਂ ਦੀ ਪਾਲਣਾ ਕਰ ਲੈਣ ਦਿਓ। ਇਸ ਨੂੰ ਕੀ ਕਹਿੰਦੇ ਨੇ? ਮੁਹੱਬਤ। ਗੁਰੂ ਦੇ ਬਚਨਾਂ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ, ਗੁਰੂ ਦੇ ਵਿਚਾਰਾਂ ਦੇ ਨਾਲ ਅਸੀਂ ਜਦੋਂ ਮੁਹੱਬਤ ਕਰਾਂਗੇ ਨਾ, ਤਾਂ ਉਦੋਂ ਜਿਹੜੀ ਸਾਡੀ ਸੁਰਤ ਹੈ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਲ ਜੁੜ ਜਾਵੇਗੀ। ਇੱਕ ਉਹ ਸੁਰਤਾਂ ਨੇ, ਜਿਸ ਤਰ੍ਹਾਂ ਕਿ ਕਿਹਾ ਹੈ ਨਾ ਕਿ ਜਿਹੜੀਆਂ ਜ਼ੁਲਫਾਂ ਅਤਰ ਫੁਲੇਲ ਖਲੇਰਿਆ, ਇੱਕ ਦਿਨ ਗਾਹ ਬਾਕਰ ਸੜਦੀਆਂ ਵੇਖੀਆਂ ਮੈਂ, ਘੋੜੀ ਕਾਠ ਦੀ ਤੇ ਚੜ੍ਹ ਕੇ ਉਹ ਤੁਰ ਗਈਆਂ, ਮੁੜ ਕੇ ਸ਼ਹਿਰ ਨਾ ਵੜਦੀਆਂ ਵੇਖੀਆਂ ਮੈਂ। ਇੱਕ ਜੋ ਆਪਣੇ ਸੁੰਦਰ ਰੂਪ ਦਾ ਬੜਾ ਮਾਣ ਕਰਦੇ ਨਾ, ਜੋ ਵੀ ਕੋਈ ਕਰਦਾ ਹੈ, ਤਾਂ ਉਹ ਕਵੀ ਕਹਿੰਦਾ ਹੈ ਕਿ ਭਈ ਉਹਨਾਂ ਦੀ ਸੁਰਤ ਕੇਵਲ ਤਨ ਤੱਕ ਜੁੜੀ ਹੋਈ ਹੈ। ਇਸ ਵਾਸਤੇ ਇੱਕ ਦਿਨ ਕਾਠ ਦੀ ਘੋੜੀ, ਯਾਨੀ ਕਿ ਲੱਕੜ ਦੀ ਘੋੜੀ, ਇਹ ਭਈ ਜਦੋਂ ਵਿਮਾਨ ਉਸ ਦਾ ਚੁੱਕਿਆ ਜਾਵੇਗਾ ਤਾਂ ਉਹ ਸ਼ਮਸ਼ਾਨ ਘਾਟ ਵਿੱਚ ਜਾਵੇਗੀ ਤੇ ਮੁੜ ਕੇ ਉਹਨਾਂ ਨੂੰ ਕਦੀ ਵਾਪਸ ਪਰਤਿਆਂ ਹੋਇਆਂ ਨਹੀਂ ਵੇਖਿਆ। ਔਰ ਇਸ ਦੇ ਉਲਟ ਜਿਹੜੀਆਂ ਸੁਰਤਾਂ ਚੜ੍ਹਨ ਚੌਬਾਰਿਆਂ ਤੇ ਇੱਕ ਦਿਨ ਚਿਖਾ ਵਿੱਚ ਸੜਦੀਆਂ ਵੇਖੀਆਂ ਮੈਂ, ਚੁੱਪਚਾਪ ਅੰਗਿਆਰਿਆਂ ਤੇ ਲੇਟ ਗਈਆਂ ਤੇ ਮੁਖੋਂ ਸੀ ਨਾ ਕਰਦੀਆਂ ਵੇਖੀਆਂ ਮੈਂ। ਇੱਕ ਉਹ ਸ਼ਖਸੀਅਤਾਂ ਨੇ ਜਿਹੜੇ ਕਿ ਜ਼ਾਲਮ ਉਹਨਾਂ ਵਾਸਤੇ ਅੱਗ ਦੇ ਅੰਗਿਆਰੇ ਵਿਛਾਉਂਦਾ ਹੈ ਤੇ ਆਖਦਾ, ਤੈਨੂੰ ਇੱਥੇ ਲੇਟਣਾ ਪਵੇਗਾ, ਤੇ ਉਹ ਵਾਹਿਗੁਰੂ ਵਾਹਿਗੁਰੂ ਕਹਿੰਦਿਆਂ ਅੱਗ ਦੇ ਅੰਗਿਆਰਿਆਂ ਤੇ ਵੀ ਲੇਟ ਜਾਂਦੇ ਨੇ, ਪਰ ਕਦੇ ਮੂੰਹ ਆਪਣੇ ਸੀ ਨਹੀਂ ਕਹਿੰਦੇ, ਹਾਏ ਨਹੀਂ ਕਹਿੰਦੇ। ਉਹ ਰੱਬ ਦਾ ਭਾਣਾ ਮਿੱਠਾ ਕਰਕੇ ਮੰਨ ਲੈਂਦੇ ਨੇ। ਤਾਂ ਇਸ ਲਈ ਅੱਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰਿ ਜਾਇ। ਅੱਸੂ ਦੇ ਮਹੀਨੇ ਵਿੱਚ ਸਤਿਗੁਰ ਪਾਤਸ਼ਾਹ ਜੀ ਆਖਦੇ ਨੇ, ਪ੍ਰੇਮ ਦੇ ਉਛਾਲੇ ਵੱਜਦੇ ਨੇ, ਤੇ ਫਿਰ ਕਿਉਂ ਮਿਲੀਏ ਅਸੀਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ, ਕਿਉਂ ਨਾ ਕਿਵੇਂ ਜਾ ਕੇ ਮਿਲੀਏ ਤੇ ਉਸ ਦੇ ਮਿਲਣ ਦਾ ਆਨੰਦ ਪ੍ਰਾਪਤ ਕਰੀਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਹਿ। ਮੇਰੇ ਮਨ ਵਿੱਚ ਵੀ ਤੇ ਮੇਰੇ ਤਨ ਵਿੱਚ ਵੀ ਵਾਹਿਗੁਰੂ ਦੇ ਦਰਸ਼ਨਾਂ ਦੀ ਘਣੀ ਨਾ ਮੈਂ ਬਹੁਤੀ ਪਿਆਸ ਲੱਗੀ ਹੈ, ਤੇ ਉਸ ਪਿਆਸ ਨੂੰ ਮੈਂ ਕਿਵੇਂ ਬੁਝਾਵਾਂ? ਦੇਖੋ, ਜਦੋਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਤੇ ਭਾਈ ਗੁਰਦਾਸ ਜੀ ਆਪਣੀ ਕਲਮ ਚੁੱਕਦੇ ਨੇ ਨਾ, ਤੇ ਉਹਨਾਂ ਦੀ ਕਲਮ ਨੂੰ ਰੋਕਣਾ ਬਹੁਤ ਔਖਾ ਹੈ। ਜਦੋਂ ਆਪਣੇ ਮੂੰਹੋਂ ਆਪਣੇ ਪਰਮਾਤਮਾ ਦੀ ਸਿਫਤ ਕਰਦੇ ਨੇ, ਉਹਨਾਂ ਦੀ ਜ਼ਬਾਨ ਨੂੰ ਰੋਕਣਾ ਬਹੁਤ ਔਖਾ ਹੈ। मैं ख़याले यार में जब बढ़ा तो कई मंजिलें आगे निकल गया। ਜਦੋਂ ਮੈਂ ਖਿਆਲਾਂ ਦੇ ਵਿੱਚ ਉਡਾਰੀਆਂ ਮਾਰੀਆਂ ਤੇ ਮੈਂ ਆਪਣੇ ਗੁਰੂ ਦੀ ਉਪਮਾ ਵਾਸਤੇ ਕਲਮ ਚੁੱਕੀ, ਇੱਕ ਨਹੀਂ, ਦੋ ਨਹੀਂ, ਕਈ ਮੰਜ਼ਿਲਾਂ ਅੱਗੇ ਨਿਕਲ ਗਿਆ। ਹੁਣ ਤੁਸੀਂ ਦੇਖ ਲੈਣਾ, ਮੈਂ ਇੱਕ ਕਵਿਤ ਭਾਈ ਗੁਰਦਾਸ ਜੀ ਦਾ ਪੜ੍ਹਨ ਲੱਗਾ, ਉਹ ਕਿਤਨੀਆਂ ਮੰਜ਼ਿਲਾਂ ਅੱਗੇ ਨਿਕਲ ਗਏ ਨੇ। ਉਹ ਕਹਿੰਦੇ ਨੇ, ਪਾਤਸ਼ਾਹ ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ, ਸੁਰਤ ਮੈਂ ਨਾ ਸੁਰਤ ਔਰ ਧਿਆਨ ਮੈਂ ਨਾ ਧਿਆਨ ਰਹਿਓ, ਗਿਆਨ ਮੈਂ ਨਾ ਗਿਆਨ ਰਹਿਓ, ਗਤ ਮੈਂ ਨਾ ਗਤ ਹੈ। ਧੀਰਜ ਕੋ ਧੀਰਜ, ਗਰਬ ਕੋ ਗਰਬ ਗਇਓ, ਰਤ ਮੈਂ ਨਾ ਰਤ ਰਹੀ, ਪਤ ਰਤ ਪਤ ਹੈ। ਅਦਭੁਤ ਪਰਮਦਭੁਤ ਬਿਸਮੈ ਬਿਸਮ ਅਚਰਜੇ ਅਚਰਜ ਅਤ ਅਤ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਜਦੋਂ ਮੈਂ ਤੇਰੇ ਦਰਸ਼ਨਾਂ ਦੇ ਵੱਲ ਵਧਿਆ ਤਾਂ ਪਾਤਸ਼ਾਹ ਮੇਰੀ ਸੁਰਤ ਗਵਾਚ ਗਈ, ਮੇਰੀ ਮਤ ਗਵਾਚ ਗਈ, ਹੁਣ ਮੇਰੇ ਕੋਲ ਆਪਣਾ ਕੁਛ ਨਹੀਂ ਰਿਹਾ।
ਹੁਣ ਤਾਂ ਤੇਰੀ ਮੱਤ ਦੇ ਨਾਲ ਮੈਂ ਇਸ ਅਗੰਮੀ ਦੁਨੀਆ ਤੇ ਪਹੁੰਚ ਗਿਆ, ਜਿੱਥੇ ਪਰਮ ਅਦਭੁਤ ਅਦਭੁਤ ਤੇ ਬਿਸਮੇ ਬਿਸਮ, ਅਚਰਜੇ ਅਚਰਜ, ਅਤ ਅਤ ਹੈ। ਉਸ ਚੀਜ਼ ਨੂੰ ਮੈਂ ਆਪਣੀ ਜ਼ਬਾਨ ਦੇ ਨਾਲ ਬਿਆਨ ਵੀ ਨਹੀਂ ਕਰ ਸਕਦਾ। ਤੇਰੇ ਦਰਸ਼ਨ, ਦਰਸ਼ਨ ਇਹ ਵੀ ਸਮਝ ਲੈਣਾ, ਦਰਸ਼ਨ ਗੁਰਬਾਣੀ ਦੇ ਜਿਹੜੇ ਵਿਚਾਰ ਹੈਗੇ ਨਾ, ਇਹ ਦਰਸ਼ਨ ਹੈ। ਤਾਂ ਇਸ ਲਈ ਗੁਰਬਾਣੀ ਦੇ ਜਦੋਂ ਗਹਿਰੇ ਵਿਚਾਰਾਂ ਦੇ ਵਿੱਚ ਇਨਸਾਨ ਚਲਾ ਜਾਂਦਾ ਹੈ, ਉਸ ਦੀਆਂ ਅੱਖਾਂ ਦੇ ਵਿੱਚੋਂ ਇੱਕ ਪਿਆਰ ਦੇ ਮੋਤੀ ਬਣ ਕੇ ਅੱਥਰੂ ਕਿਰ ਪੈਂਦੇ ਨੇ। ਉਹ ਜਿਹੜਾ ਅੱਥਰੂ ਹੈ ਨਾ, ਉਹ ਐਵੇਂ ਸਧਾਰਨ ਨਹੀਂ ਹੈ। ਉਹ ਅੱਥਰੂ ਜੋ ਵਾਹਿਗੁਰੂ ਦੀ ਯਾਦ ਵਿੱਚ ਨਿਕਲਿਆ, ਉਹ ਅਮੋਲਕ ਮੋਤੀ ਹੈ। ਫਿਰ ਅੱਗੇ ਆਖਦੇ ਹਨ, ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੇ ਲਾਗਾ ਪਾਏ। ਜਿਹੜੇ ਵਾਹਿਗੁਰੂ ਦੇ ਪਿਆਰੇ ਨੇ, ਮੈਂ ਉਹਨਾਂ ਦੇ ਪੈਰੀਂ ਲੱਗਦਾ। ਉਹਨਾਂ ਦੇ ਪੈਰੀਂ ਕਿਉਂ? ਕਿਉਂਕਿ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਨਾ, ਜੋ ਜੋ ਦੀਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗੋ ਪਾਏ ਜੀਉ। ਜਾਂ ਜਿਸ ਤਰ੍ਹਾਂ ਕਿਹਾ ਹੈ, ਤੈਂ ਸਾਹਿਬ ਕੀ ਬਾਤ ਜੇ ਆਖੇ, ਕਹੋ ਨਾਨਕ ਕਿਆ ਦੀਜੇ। ਤੇ ਅੱਗੋਂ ਉੱਤਰ ਹੈ, ਸੀਸ ਵੱਢੇ ਕਰ ਬੈਸਨ ਦੀਜੇ, ਬਿਨ ਸਿਰ ਸੇਵ ਕਰੀਜੇ। ਆਪਣਾ ਸਿਰ ਵੱਢ ਕੇ ਮੈਂ ਉਸ ਦੇ ਚਰਨਾਂ ਵਿੱਚ ਰੱਖ ਦੇਵਾਂ। ਸਿਰ ਵੱਢਣ ਤੋਂ ਭਾਵ ਇਹ ਹੈ ਕਿ ਮੈਂ ਨਿਮਰਤਾ ਦੇ ਨਾਲ ਉਹਦੇ ਸਾਹਮਣੇ ਪੇਸ਼ ਆਵਾਂ। ਦੇਖੋ, ਇੱਕ ਵਾਰ ਨਾ ਇਹ ਬੜੇ ਬੜੇ ਰਿਸ਼ੀ, ਮੁਨੀ, ਮਹਾਤਮਾ, ਪੀਰ, ਪੈਗੰਬਰ, ਵਲੀ, ਔਲੀਏ, ਦੇਵਤੇ ਤੇ ਅਵਤਾਰ ਇਕੱਠੇ ਹੋ ਕੇ ਰੱਬ ਦੇ ਕੋਲ ਗਏ। ਰੱਬ ਨੂੰ ਕਹਿਣ ਲੱਗੇ, ਬਈ ਨਿਮਰਤਾ ਤੇ ਗਿਆਨ ਦਾ ਗੁਣ ਸਾਨੂੰ ਦੇ ਦਿਓ। ਤਾਂ ਉਸ ਵੇਲੇ ਅਕਾਲ ਪੁਰਖ ਨੇ ਕਿਹਾ, ਜੇ ਤੁਸੀਂ ਇਹ ਗੁਣ ਲੈਣੇ ਹੈਗੇ ਨਾ, ਤਾਂ ਇਸ ਧਰਤੀ ਤੇ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭੇਜਿਆ, ਜਾਓ ਉਹਦੇ ਕੋਲੋਂ ਲੈ ਲਓ, ਉਹਦੇ ਕੋਲ ਅਗੁੱਪ ਖਜ਼ਾਨਾ ਹੈ, ਉਹ ਤੁਹਾਨੂੰ ਦੇਣਗੇ। ਗੁਰੂ ਨਾਨਕ ਪਾਤਸ਼ਾਹ ਦੇ ਕੋਲ ਇਤਨੀ ਮੁਹੱਬਤ ਹੈ, ਇਤਨਾ ਪਿਆਰ ਹੈ, ਇਤਨਾ ਸਨੇਹ ਹੈ। ਔਰ ਜਿਹੜੇ ਪੀਰ ਪੈਗੰਬਰ ਨੇ, ਉਹ ਵੀ ਗੁਰੂ ਨਾਨਕ ਦੇ ਕੋਲੋਂ ਇੱਕ ਪਿਆਰ ਮੰਗਣ ਵਾਸਤੇ ਆਉਂਦੇ ਨੇ। ਤਾਂ ਸਾਧ ਸੰਗਤ ਜੀ, ਇਹ ਪਿਆਰ ਹੀ ਸੀ ਗੁਰੂ ਨਾਨਕ ਪਾਤਸ਼ਾਹ ਜੀ ਦਾ। ਜਦੋਂ ਉਹਨਾਂ ਦਾ ਪ੍ਰਕਾਸ਼, ਆਪ ਨੂੰ ਪਤਾ ਹੈ, ਸੰਨ 1469 ਦੇ ਵਿੱਚ ਹੋਇਆ ਤੇ ਜੋਤੀ ਜੋਤ 1539 ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੋਤੀ ਜੋਤ ਸਮਾਏ। ਜਦੋਂ ਜੋਤੀ ਜੋਤ ਸਮਾਏ ਨਾ ਸਾਧ ਸੰਗਤ ਜੀ, ਉਦੋਂ ਬਾਅਦ ਜਿਹੜੇ ਸਿੱਖ, ਮੁਸਲਮਾਨ ਤੇ ਹਿੰਦੂ ਸਨ ਨਾ, ਉਹ ਸਾਰੇ ਆਪੋ ਵਿੱਚ ਲੜ ਪਏ। ਕਿਉਂ ਲੜ ਪਏ? ਕਹਿਣ ਲੱਗੇ ਜੀ, ਉਹ ਕਹਿੰਦੇ ਅਸੀਂ ਸੰਸਕਾਰ ਕਰਨਾ ਹੈ, ਤੇ ਮੁਸਲਮਾਨ ਵੀਰ ਕਹਿੰਦੇ ਸਨ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦਫਨਾਉਣਾ ਹੈ। ਕਿਉਂ? ਕਿਉਂਕਿ ਨਾਨਕ ਸ਼ਾਹ ਫਕੀਰ ਹਿੰਦੂ ਕਾ ਗੁਰੂ, ਮੁਸਲਮਾਨ ਕਾ ਪੀਰ। ਉਹ ਹਿੰਦੂਆਂ ਦਾ ਦਾ ਗੁਰੂ ਹੈ ਤੇ ਮੁਸਲਮਾਨਾਂ ਦਾ ਪੀਰ ਹੈ। ਇਹ ਮੰਨਿਆ ਹੈ ਮੁਸਲਮਾਨਾਂ ਨੇ ਔਰ ਇਹ ਹਿੰਦੂਆਂ ਨੇ ਵੀ ਮੰਨਿਆ ਹੈ ਕਿ ਉਹ ਸਾਡਾ ਗੁਰੂ ਹੈ ਤੇ ਸਿੱਖਾਂ ਨੇ ਵੀ ਮੰਨਿਆ ਹੈ। ਸਾਧ ਸੰਗਤ ਜੀ, ਇੱਥੇ ਨਾ ਸਾਰੇ ਇਤਿਹਾਸਕਾਰ ਚੁੱਪ ਨੇ। ਭਾਈ ਕਾਹਨ ਸਿੰਘ ਨਾਭਾ ਜਾਂ ਹੋਰ ਕਿਸੇ ਨੂੰ ਫੜ ਲਓ ਕਿ ਬਈ ਉਹ ਦੇਹ ਸੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ, ਉਹ ਕਿੱਥੇ ਸੀ? ਪਰ ਉੱਥੇ ਇੱਕ ਚਾਦਰ ਦਾ ਜ਼ਿਕਰ ਹੁੰਦਾ ਹੈ ਕਿ ਇੱਕ ਚਾਦਰ ਸੀ ਜੋ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਉੱਪਰ ਓੜ੍ਹ ਲਈ ਸੀ, ਆਪਣੇ ਤਨ ਦੇ ਉੱਪਰ ਕੀਤੀ ਸੀ। ਉਹ ਚਾਦਰ ਜਿਹੜੀ ਸੀ, ਚਾਦਰ ਨੂੰ ਪਕੜ ਕੇ ਕਹਿੰਦੇ ਨੇ ਕਿ ਹੁਣ ਅਸੀਂ ਇਸ ਨੂੰ ਦਫਨਾਵਾਂਗੇ ਤੇ ਉਹ ਕਹਿੰਦੇ ਅਸੀਂ ਸੰਸਕਾਰ ਕਰਾਂਗੇ। ਫਿਰ ਕੋਈ ਬੜਾ ਸਿਆਣਾ ਗੁਰਮੁਖ ਰੱਬ ਦਾ ਪਿਆਰਾ ਆਇਆ, ਉਹਨਾਂ ਨੇ ਕਿਹਾ, ਓ ਰੱਬ ਦੇ ਬੰਦਿਓ, ਗੁਰੂ ਨਾਨਕ ਪਾਤਸ਼ਾਹ ਜੀ ਨੇ ਤਾਂ ਤੁਹਾਨੂੰ ਸਾਰਿਆਂ ਨੂੰ ਇੱਕ ਥਾਂ ਤੇ ਬਿਠਾਇਆ ਸੀ, ਤੁਸੀਂ ਪਹਿਲਾਂ ਹੀ ਆਪਸ ਵਿੱਚ ਲੜਦੇ ਸੀ, ਕਿਉਂਕਿ ਹਿੰਦੂ ਮਲੇਛ ਕਹਿੰਦਾ, ਉਹ ਕਾਫਰ ਪੁਕਾਰਦਾ, ਚੜ੍ਹਦੇ ਨੂੰ ਰੁੱਖ ਸੀ, ਉਹ ਲਹਿੰਦੇ ਨੂੰ ਤਾੜਦਾ, ਵੈਰੀ ਭਰਾ ਭਰਾ ਸੀ, ਇੱਕ ਦੂਜੇ ਨੂੰ ਮਾਰਦਾ। ਭਾਰਤ ਪੁਕਾਰੀ ਬਾਲਾਂ ਕੋ ਸਮਝਾਵਣ ਹਾਰਾ ਹੈ, ਤਾਂ ਗੈਬੋਂ ਆਵਾਜ਼ ਆਈ, ਇੱਕ ਨਾਨਕ ਪਿਆਰਾ ਹੈ, ਇੱਕ ਨਾਨਕ ਪਿਆਰਾ ਹੈ। ਸਾਧ ਸੰਗਤ ਜੀਓ, ਕਿ ਇਹ ਜਿਹੜਾ ਮੁਸਲਮਾਨ ਹੈ, ਇਸ ਨੇ ਆਪਣਾ ਮੂੰਹ ਜਿਹੜਾ ਪੱਛਮ ਵੱਲ ਕਰ ਲਿਆ ਤੇ ਹਿੰਦੂ ਨੇ ਆਪਣਾ ਮੂੰਹ ਪੂਰਬ ਵੱਲ ਕਰ ਲਿਆ। ਉਹ ਕਹਿੰਦਾ ਹੈ, ਮੇਰਾ ਅੱਲਾ ਪੱਛਮ ਵਿੱਚ ਵਸਦਾ ਹੈ, ਔਰ ਜਿਹੜਾ ਹਿੰਦੂ ਹੈ ਉਹ ਕਹਿੰਦਾ ਹੈ, ਮੇਰਾ ਰੱਬ ਪੂਰਬ ਵਿੱਚ ਵਸਦਾ ਹੈ। ਤੇ ਫਿਰ ਗੰਗ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਨੇ। ਗੰਗ ਬਨਾਰਸ ਦੇ ਵਿੱਚ ਹਿੰਦੂ ਜੋ ਹੈ ਮੁਸਲਮਾਨ ਨੂੰ ਨਹੀਂ ਜਾਣ ਦੇਣਾ ਚਾਹੁੰਦਾ, ਤੇ ਜਿਹੜਾ ਮੱਕਾ ਕਾਬਾ ਹੈ ਉੱਥੇ ਹਿੰਦੂ ਨੂੰ ਮੁਸਲਮਾਨ ਨਹੀਂ ਜਾਣ ਦੇਣਾ ਚਾਹੁੰਦਾ। ਕਹਿੰਦਾ ਨਾ, ਇਹ ਤੁਹਾਡੇ ਵਾਸਤੇ ਦਰਵਾਜ਼ੇ ਬੰਦ ਨੇ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਰਿਆਂ ਵਾਸਤੇ ਦਰਵਾਜ਼ੇ ਖੋਲ੍ਹ ਦਿੱਤੇ ਅਤੇ ਆਖਿਆ, ਤੁਸੀਂ ਆਓ ਮੇਰੇ ਕੋਲ ਬੈਠੋ। ਤੇ ਸਾਰਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਗਲਵਕੜੀ ਵਿੱਚ ਲੈ ਕੇ ਪਿਆਰ ਕੀਤਾ, ਮੁਹੱਬਤ ਕੀਤੀ। ਜਿਤਨੇ ਹਿੰਦੂ ਸ਼ਰਧਾਲੂ ਸਨ ਨਾ ਗੁਰੂ ਨਾਨਕ ਦੇਵ ਜੀ ਦੇ, ਉਤਨੇ ਮੁਸਲਮਾਨ ਵੀ ਸਨ। ਇਹ ਸਾਨੂੰ ਭੁਲੇਖਾ ਲੱਗ ਜਾਂਦਾ ਹੈ ਕਿ ਬਈ ਸ਼ਾਇਦ ਹਿੰਦੂਆਂ ਨੇ ਔਰ ਮੁਸਲਮਾਨਾਂ ਨੇ ਵਿਰੋਧ ਕੀਤਾ ਹੋਵੇ, ਪਰ ਜਦ ਅਸੀਂ ਗੌਰ ਨਾਲ ਵਿਚਾਰਾਂਗੇ ਨਾ, ਤਾਂ ਬੜੀ ਵੱਡੀ ਤਾਦਾਦ ਦੇ ਵਿੱਚ ਮੁਸਲਮਾਨਾਂ ਦੇ ਸਿਰ ਗੁਰੂ ਨਾਨਕ ਪਾਤਸ਼ਾਹ ਦੇ ਕਦਮਾਂ ਦੇ ਵਿੱਚ ਝੁਕਦੇ ਸਨ। ਔਰ ਇਹੀ ਕਾਰਨ ਹੈ ਕਿ ਅੱਜ ਮੁਸਲਮਾਨ ਕਹਿੰਦੇ ਨੇ ਅਸੀਂ ਦਫਨਾਵਾਂਗੇ ਔਰ ਹਿੰਦੂ ਕਹਿੰਦੇ ਨੇ ਅਸੀਂ ਸੰਸਕਾਰ ਕਰਾਂਗੇ। ਫਿਰ ਰੱਬ ਦਾ ਪਿਆਰਾ ਆਇਆ, ਉਸਨੇ ਕਿਹਾ ਕਿ ਭਾਈ ਇਹ ਚਾਦਰ ਜੋ ਹੈ ਨਾ, ਇਸ ਦੇ ਦੋ ਟੁਕੜੇ ਕਰ ਲਓ, ਤੁਸੀਂ ਇਸ ਦਾ ਸੰਸਕਾਰ ਕਰ ਲਓ ਤੇ ਤੁਸੀਂ ਇਸ ਨੂੰ ਦਫਨਾ ਦਿਓ। ਤਾਂ ਦੋਵਾਂ ਨੇ ਫਿਰ ਇਵੇਂ ਕੀਤਾ ਸਾਧ ਸੰਗਤ ਜੀਓ, ਬਈ ਉਹਨਾਂ ਨੇ ਦਫਨ ਕਰਕੇ ਤੇ ਉੱਥੇ ਇੱਕ ਨਿਸ਼ਾਨੀ ਬਣਾ ਦਿੱਤੀ।
ਔਰ ਹਿੰਦੂਆਂ ਨੇ ਸੰਸਕਾਰ ਕਰਕੇ ਉੱਥੇ ਇੱਕ ਦੇਵਰਾ ਬਣਾਤਾ ਤੇ ਉਹ ਉੱਥੇ ਮੱਥਾ ਟੇਕਣ ਲੱਗੇ ਤੇ ਉਹ ਉੱਥੇ। ਪਰ ਇਹ ਤਾਂ ਰਾਵੀ ਦਰਿਆ ਨੂੰ ਵੀ ਚੰਗਾ ਨਹੀਂ ਲੱਗਿਆ, ਉਹ ਦੋਵਾਂ ਨੂੰ ਰੋੜ੍ਹ ਕੇ ਲੈ ਗਿਆ ਕਿ ਮੈਂ ਸਾਰੀ ਜ਼ਿੰਦਗੀ ਤੁਹਾਨੂੰ ਸਿਖਾਉਂਦਾ ਰਿਹਾ ਕਿ ਗੋਰ ਮੜੀ ਆਦਿ ਨੂੰ ਮੱਥਾ ਨਹੀਂ ਟੇਕਣਾ, ਸਿਰਫ ਸ਼ਬਦ ਨੂੰ ਮੱਥਾ ਟੇਕਣਾ। ਤਾਂ ਉਹ ਅੱਜ ਨਿਸ਼ਾਨੀਆਂ ਨਹੀਂ ਨੇ, ਇਸ ਵਾਸਤੇ ਨਹੀਂ, ਗੁਰੂ ਨਾਨਕ ਪਾਤਸ਼ਾਹ ਨੂੰ ਚੰਗੀਆਂ ਨਹੀਂ ਲੱਗੀਆਂ। ਅਸੀਂ ਮੁੜ ਮੁੜ ਕੇ ਗਲਤੀਆਂ ਕਰਦੇ ਹਾਂ। ਉੱਥੇ ਇੱਕ ਅੱਲਾ ਯਾਰ ਖਾਂ ਜੋਗੀ ਹੈ, ਬੜੀ ਪਿਆਰੀ ਸ਼ਬਦਾਵਲੀ ਉਸਨੇ ਲਿਖੀ ਹੈ। ਉਹ ਪਤਾ ਕੀ ਕਹਿੰਦਾ? यूं तो बहुत से पारसा हुए हैं इस जहां में, बहुत से राहनुमा हुए इस जहां में, वली नबी देवता हुए इस जहां में, फकत उनके पैरव उनको मानते हैं, मगर तुमको सारे गुरु जानते हैं। तेरी गुफ्तगू सबको भाई ना होती, तो मुस्लिम तेरी रहनुमाई ना होती। अगर तुझ पे शैदा खुदाई ना होती, तो तेरी लाश पे हाथा पाई ना होती। ना हिंदू जलाने पर इसरार करते, ना मुस्लिम दफन पर तकरार करते। ਇਹ ਪ੍ਰਤੱਖ ਪ੍ਰਮਾਣ ਹੈ ਗੁਰੂ ਨਾਨਕ ਪਾਤਸ਼ਾਹ, ਜੇ ਤੇਰੇ ਨਾਲ ਸਾਰੀ ਦੁਨੀਆ ਪਿਆਰ ਨਾ ਕਰਦੀ ਹੁੰਦੀ ਤਾਂ ਤੇਰੀ ਲਾਸ਼ ਦੇ ਉੱਪਰ ਹਾਥਾ ਪਾਈ ਨਾ ਹੁੰਦੀ। ਨਾ ਉਹ ਕਹਿੰਦੇ ਅਸੀਂ ਸੰਸਕਾਰ ਕਰਨਾ ਹੈ ਤੇ ਨਾ ਉਹ ਕਹਿੰਦੇ ਅਸੀਂ ਦਫਨ ਕਰਨਾ ਹੈ। ਇਹ ਦੋਵਾਂ ਇਹ ਧਿਰਾਂ ਇਹ ਦਰਸਾਉਂਦੀਆਂ ਨੇ ਕਿ ਗੁਰੂ ਨਾਨਕ ਦੇ ਨਾਲ ਉਹ ਵੀ ਪਿਆਰ ਕਰਦੇ ਸਨ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਰਿਆਂ ਨੂੰ ਪਿਆਰ ਵੰਡਿਆ ਸੀ, ਸਾਰਿਆਂ ਨੂੰ ਪਿਆਰ ਦਿੱਤਾ ਸੀ, ਮੁਹੱਬਤ ਦਿੱਤੀ ਸੀ। ਇਸ ਲਈ ਸੰਤ ਸਹਾਈ ਪ੍ਰੇਮ ਕੇ ਹਮ ਤਿਨ ਕੇ ਲਾਗਾਂ ਪਾਏ। ਮੈਂ ਉਹਨਾਂ ਦੇ ਪੈਰੀਂ ਲੱਗਦਾ ਹਾਂ ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਜਪਿਆ ਹੈ, ਉਸ ਦੇ ਦੀਦਾਰ ਕੀਤੇ ਹਨ, ਤਾਂ ਕਿ ਮੈਨੂੰ ਵੀ ਉਸ ਵਾਹਿਗੁਰੂ ਦੇ ਦੀਦਾਰ ਹੋ ਸਕਣ। ਫਿਰ ਅੱਗੇ ਕਹਿੰਦੇ ਹਨ, ਬਿਨ ਪ੍ਰਭ ਕਿਉ ਸੁਖ ਪਾਈਏ, ਦੂਜੀ ਨਾਹੀ ਜਾਏ। ਪ੍ਰਭੂ ਤੋਂ ਬਗੈਰ ਕੋਈ ਕਹੇ ਨਾ ਉਸ ਨੂੰ ਆਤਮਿਕ ਸੁੱਖ ਮਿਲ ਜਾਵੇ, ਕਦੇ ਨਹੀਂ ਮਿਲ ਸਕਦਾ। ਆਤਮਿਕ ਸੁੱਖ ਤਾਂ ਕੇਵਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੋਂ ਮਿਲੇਗਾ। ਜੋ ਗੁਰੂ ਨਾਨਕ ਦੇਵ ਜੀ ਤਨ ਦੇ ਸੁੱਖ ਨਹੀਂ, ਮਨ ਦੇ ਸੁੱਖ ਵੰਡਦੇ ਨੇ। ਤੈਨੂੰ ਭੁੱਲਿਆਂ ਦੁੱਖ ਲੱਗਣ ਘਣੇਰੇ, ਤੁਧ ਡਿਠੇ ਦੁੱਖ ਨਾ ਹੋਈ। ਜੇ ਦੁੱਖ ਹੁੰਦਾ ਤਾਂ ਮਨਸੂਰ ਨਾ ਰੋਂਦਾ, ਜਿਹਨੂੰ ਸੂਲੀ ਸੇਜ ਹੋਈ। ਦੇਖੋ, ਹੁਣ ਇੱਕ ਪਾਸੇ ਗੁਰੂ ਦੇ ਪਿਆਰੇ ਜਿਹੜੇ ਸਿੱਖ ਨੇ ਆਰਿਆਂ ਦੇ ਹੇਠਾਂ ਆਪਣੇ ਤਨ ਚਿਰਵਾ ਰਹੇ ਨੇ ਤੇ ਉਹ ਕਹਿੰਦੇ ਨੇ ਸਾਨੂੰ ਕੋਈ ਦੁੱਖ ਨਹੀਂ ਹੈ, ਇਹ ਸਾਰਾ ਸੁੱਖ ਹੈ, ਇਹ ਗੁਰੂ ਦਾ ਭਾਣਾ ਹੈ, ਇਹ ਗੁਰੂ ਦੀ ਰਜ਼ਾ ਹੈ। ਉਹ ਹੱਸ ਹੱਸ ਕੇ ਚਰਖੜੀਆਂ ਤੇ ਚੜ੍ਹ ਗਏ, ਹੱਸ ਹੱਸ ਕੇ ਉਹਨਾਂ ਨੇ ਬੰਦ ਕਟਵਾ ਲਏ, ਪਰ ਉਹਨਾਂ ਨੇ ਕਦੇ ਗਿਲਾ ਤੇ ਸ਼ਿਕਵਾ ਨਹੀਂ ਕੀਤਾ ਆਪਣੇ ਪਰਮਾਤਮਾ ਦੇ ਨਾਲ, ਆਪਣੇ ਗੁਰੂ ਦੇ ਨਾਲ। ਤਾਂ ਇਹ ਹੈ ਜ਼ਿੰਦਗੀ।
ਸਾਨੂੰ ਸੂਈ ਚੁੱਭ ਜੇ, ਅਸੀਂ ਕੁਰਲਾ ਉੱਠਦੇ ਹਾਂ, ਸਾਡਾ ਅੰਦਰ ਦਾ ਹਿਰਦਾ ਤੜਪ ਉੱਠਦਾ ਹੈ, ਕਿਉਂਕਿ ਅਸੀਂ ਬਾਣੀ ਨਾਲ ਜੁੜੇ ਨਹੀਂ ਹਾਂ। ਜਦੋਂ ਅਸੀਂ ਬਾਣੀ ਨਾਲ ਜੁੜਾਂਗੇ ਤਾਂ ਇਸ ਅਵਸਥਾ ਤੇ ਪਹੁੰਚ ਜਾਵਾਂਗੇ। ਫਿਰ ਪਾਤਸ਼ਾਹ ਕਹਿੰਦੇ ਨੇ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਅਸਲ ਦੇ ਵਿੱਚ ਬੰਦਾ ਭੁੱਖਾ ਹੈ, ਇਸ ਦੇ ਅੱਖਾਂ ਵੀ ਭੁੱਖੀਆਂ ਨੇ, ਇਸ ਦੇ ਕੰਨ ਵੀ ਭੁੱਖੇ ਨੇ, ਇਸ ਦੀ ਜ਼ਬਾਨ ਵੀ ਭੁੱਖੀ ਹੈ, ਇਸ ਦਾ ਹਿਰਦਾ ਵੀ ਭੁੱਖਾ ਹੈ। ਇਹ ਸਾਰੀਆਂ ਭੁੱਖਾਂ ਤਾਂ ਮਿਟਦੀਆਂ ਨੇ ਜਾਂ ਗੁਰੂ ਦੇ ਬਚਨਾਂ ਨੂੰ ਸੁਣ ਕੇ ਹਿਰਦੇ ਵਿੱਚ ਧਾਰਨ ਕਰਦਾ ਹੈ। ਆਪ ਤਿਆਗ ਬੇਨਤੀ ਕਰੇ ਲਿਓ ਪ੍ਰਭੂ ਲੜ ਲਾਏ। ਜੋ ਆਪ, ਆਪ ਦਾ ਮਤਲਬ ਹਉਮੈ, ਹਉਮੈ ਨੂੰ ਤਿਆਗ ਕੇ ਜਦੋਂ ਆਪਣੇ ਗੁਰੂ ਦੇ ਲੜ ਨਾਮੇ ਪੱਲੇ ਅਸੀਂ ਲੱਗਾਂਗੇ, ਤਾਂ ਉਦੋਂ ਵਾਹਿਗੁਰੂ ਪਰਮਾਤਮਾ ਦੇ ਨਾਲ ਗੁਰੂ ਮਿਲਾ ਦੇਵੇਗਾ। ਕਿਉਂਕਿ ਹਰ ਨੇ ਆਪਣਾ ਰੂਪ ਛੁਪਾਇਆ, ਗੁਰੂ ਨੇ ਪ੍ਰਗਟ ਕਰ ਦਿਖਲਾਇਆ। ਹਰ ਨੇ ਜਾਨ ਕੰਦਲ ਵਿੱਚ ਘੇਰੀ, ਗੁਰ ਨੇ ਅਪਦਾ ਕਾਟੀ ਮੇਰੀ। ਹਰ ਨੇ ਪੰਚ ਚੋਰ ਦੀਏ ਸਾਥਾ, ਗੁਰ ਨੇ ਜਾਨ ਬਚਾਈ ਨਾਥਾ। ਐਸੇ ਗੁਰ ਕੋ ਤਨ ਮਨ ਵਾਰੋਂ, ਰਾਜ ਤਜੋ ਗੁਰ ਨਾਹੀ ਵਿਸਾਰੋ। ਮੈਂ ਰਾਜ ਦਾ ਤਿਆਗ ਕਰ ਸਕਦਾ, ਮੈਂ ਆਪਣੀਆਂ ਕੋਠੀਆਂ ਦਾ ਤਿਆਗ ਕਰ ਸਕਦਾ, ਮੈਂ ਜ਼ਮੀਨ ਤੇ ਜਾਇਦਾਦ ਦਾ ਤਿਆਗ ਕਰ ਸਕਦਾ, ਪਰ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਪਿਆਰ ਨੂੰ ਤਿਆਗ ਨਹੀਂ ਸਕਦਾ। ਐਸਾ ਕਹਿਣਾ ਹੈ ਰੱਬ ਦੇ ਪਿਆਰਿਆਂ ਦਾ। ਔਰ ਇਹ ਪਿਆਰ ਹੀ ਇੱਕ ਹੈ ਜੋ ਸਾਨੂੰ ਮੰਜ਼ਿਲ ਤੱਕ ਲੈ ਜਾਂਦਾ ਹੈ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੇ ਨਾ ਜਾਏ। ਜਿਨ੍ਹਾਂ ਨੂੰ ਮੇਰੇ ਕੰਤ ਨਾਮੇ ਪਤੀ ਪਰਮਾਤਮਾ ਨੇ ਮਿਲਾ ਲਿਆ ਹੈ ਨਾ, ਉਹ ਜੀਵ ਰੂਪ ਇਸਤਰੀਆਂ ਕਦੇ ਵਿਛੜਦੀਆਂ ਨਹੀਂ, ਦੂਰ ਨਹੀਂ ਜਾਂਦੀਆਂ ਪਰਮਾਤਮਾ ਤੋਂ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਪ੍ਰਭੂ ਤੋਂ ਬਗੈਰ ਦੂਸਰਾ ਕੋਈ ਹੋਰ ਨਹੀਂ ਹੈ। ਮੈਂ ਤਾਂ ਕੇਵਲ ਆਪਣੇ ਪ੍ਰਭੂ ਦੀ ਸ਼ਰਨ ਵਿੱਚ ਆਇਆ ਹਾਂ। ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰ ਰਾਏ। ਅੱਸੂ ਦੇ ਮਹੀਨੇ ਦੁਆਰਾ ਪਾਤਸ਼ਾਹ ਕਥਨ ਕਰਦੇ ਨੇ, ਉਹ ਜੀਵ ਰੂਪੀ ਇਸਤਰੀਆਂ ਸੁੱਖ ਵਿੱਚ ਵਸਦੀਆਂ ਨੇ, ਜਿਨ੍ਹਾਂ ਦੇ ਉੱਪਰ ਮਇਆ ਹਰ ਰਾਏ। ਮਇਆ ਕਹਿੰਦੇ ਨੇ ਕਿਰਪਾ ਨੂੰ, ਜਿਨ੍ਹਾਂ ਦੇ ਉੱਪਰ ਵਾਹਿਗੁਰੂ ਦੀ ਕਿਰਪਾ ਹੋ ਗਈ ਹੈ, ਉਹ ਗੁਰੂ ਦੇ ਸ਼ਬਦ ਨੂੰ ਸੁਣਦੇ ਨੇ ਅਤੇ ਆਪਣੇ ਹਿਰਦੇ ਦੇ ਵਿੱਚ ਵਸਾਉਂਦੇ ਨੇ। ਸਾਧ ਸੰਗਤ ਜੀ, ਇਤਨੇ ਕੁ ਵਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।